ਨੋ ਬੇਮਾਨੋ ਸੇ ਜਵਾਲੇ ਸਭਾ ਜੈ ਭੀ ਜੈ ਭਾਰ ਹੱਕ ਜਿਨਾ ਦੇ ਆਪਣੇ ਆਪਣੇ ਲੈਣਗੇ ਖੋ ਹੱਕ ਜਿਨਾ ਦੇ ਆਪਣੇ ਆਪਣੇ ਲੈਣਗੇ ਖੋ ਕਿڑی ਮਲਕੀਅਤ ਆ ਉਹ ਸਮਾਜ ਦੇ ਨਾ ਕੀਤੀ ਜਾਵੇ ਔਰ ਏਡੀਸੀ ਸਾਹਮਣੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ ਔਰ ਕੋਸ਼ਿਸ਼ ਸ਼ਰਾਰਤੀ ਅੰਸਰਾਂ ਵੱਲੋਂ ਜਿਹੜਾ ਬਾਰ-ਬਾਰ ਉੱਥੇ ਕਬਜ਼ਾ ਜਾਂ ਥ੍ਰੈਟ ਗੋਲਾਂ ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਵੀ ਸਮਾਜ ਇੱਕ ਜੁੱਟ ਹੋ ਕੇ ਅੱਜ ਤੁਰਿਆ ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ ਚਾਹੇ ਕਾਂਗਰਸ ਆ ਚਾਹੇ ਆਮ ਆਦਮੀ ਪਾਰਟੀ ਚਾਹੇ ਭਾਜਪਾ ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕਮ ਹ ਜੇ ਇਹੋ ਜੇ ਹਰਕਤਾਂ ਕਰਨ ਤੋਂ ਬਾਅਦ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ ਪੰਜਾਬ ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਇਹ ਮੈਸੇਜ ਜਾਂ ਕੌਲਾ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ ਚ ਬੰਦ ਕਰ ਲੋਗੇ ਇਹ ਨਹੀਂ ਹੋਣਾ ਇਹ ਸਾਡੀ ਚੇਤਾਵਨੀ ਆ ਹਮੇਸ਼ਾ ਸਮਾਜ ਲਈ ਖੜੇ ਆ ਔਰ ਸਮਾਜ ਦੇ ਨਾਲ ਖੜੇ ਆ ਪੋਲੀਟਿਕਲ ਪ੍ਰੈਸ਼ਰ ਵੀ ਪਾ ਰਿਹਾ ਤੁਹਾਡੇ ਉੱਤੇ ਕੋਈ ਨਹੀਂ ਪੋਲੀਟਿਕਲ ਪ੍ਰੈਸ਼ਰ ਜਦੋਂ ਵੀ ਕੋਈ ਕੋਈ ਇਹੋ ਜੀ ਘਟਨਾ ਹੁੰਦੀ ਹੈ ਨੇਚਰਲੀ ਗੱਲ ਆ ਵੀ ਰਾਜਨੀਤੀ ਹਮੇਸ਼ਾ ਹੀ ਜਿਹੜੀ ਪਿੱਠ ਪਿੱਛੇ ਰਹਿ ਕੇ ਬਾੜ ਜਰੂਰ ਕਰਦੀ ਆ ਉਹ ਅੱਜ ਦਾ ਜਿਹੜਾ ਬੰਦ ਦੀ ਕਾਲ ਸੀ ਉਹ ਅੱਜ ਹਜੇ ਤਾਈਂ ਹੋਲਡ ਹੈ ਨਾ ਅਸੀਂ ਬੰਦ ਦੀ ਕਾਲ ਵਾਪਸ ਲਈਏ ਤਾਂ ਨਾ ਬੰਦ ਦਾ ਹਜੇ ਗੱਲ ਹੈ ਤੇ ਧੰਨਵਾਦ ਇਹ ਕਰਦਾ ਵੀ ਪ੍ਰਸ਼ਾਸਨ ਨੇ ਜਲ ਕੱਲ ਜਿਹੜੀ ਪਹਿਲ ਕਦਮੀ ਕੀਤੀ ਆ ਪ੍ਰਸ਼ਾਸਨ ਦਾ ਧੰਨਵਾਦ ਹੈ ਵੀ ਉਹਨਾਂ ਨੇ ਸਾਡੇ ਜਿਹੜੇ ਵਰਕ ਸਾਡੇ ਲੀਡਰ ਹੈ ਸਾਡੇ ਸਾਥੀ ਹੈ ਇਹਨਾਂ ਨਾਲ ਮੀਟਿੰਗ ਕੀਤੀ ਆ ਲੇਕਿਨ ਅੱਜ 11 ਵਜੇ ਤੱਕ ਸਿਰਫ ਇਹ ਅੱਜ ਫੈਸਲਾ ਹੋਣਾ ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ ਸੋ ਮੈਂ ਸਮਝਦਾ ਵੀ ਅੱਜ ਜੋ ਵੀ ਹੋ ਰਿਹਾ ਇਹ ਬਹੁਤ ਮਾੜੀ ਗੱਲ ਹੈ ਗੁਵਾਨ ਵਾਲਮੀ ਕੀ ਆਸ਼ਰਮ ਜਿਹੜਾ ਵਾਲਮੀ ਕੀ ਕੌਮ ਦਾ ਸੀ ਵਾਲਮੀ ਕੀ ਕੌਮ ਦਾ ਹੈਗਾ ਵਾਲਮੀ ਕੀ ਕੌਮ ਦਾ ਹੀ ਰਹੇਗਾ ਇੱਥੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ ਵਾਲਮੀ ਕੀ ਕੌਮ ਦਾ ਕੌਮ ਉਹਦੀ ਮਾਲਕ ਹੈ 150 ਸਾਲ 100 ਸਾਲ 150 200 ਸਾਲ ਪਹਿਲੇ ਦਿਨ ਸਾਡੇ ਜਿਹੜੇ ਬਜ਼ੁਰਗੋ ਉੱਥੇ ਸ਼ਮਸ਼ਾਨ ਘਾਟ ਸੀ ਉੱਥੇ ਸੰਸਕਾਰ ਅਸੀਂ ਆਪ ਕਰਨ ਜਾਂਦੇ ਰਹੇ ਆ ਸੋ ਅੱਜ ਕੁਝ ਲੋਕ ਸ਼ਰਾਰਤੀ ਆ ਕੇ ਕਬਜ਼ਾ ਕਰਨ ਮੈਂ ਸਮਝਦਾ ਬਹੁਤ ਮਾੜੀ ਗੱਲ ਹੈ ਸੋ ਜਿਹੜੀ ਪ੍ਰਸ਼ਾਸਨ ਨੇ ਸਾਡੀ ਨਾਲ ਬੈਠਕ ਕੀਤੀ ਆ ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਅਤੇ ਇਹ ਇਹ ਜਿਹੜੇ ਸ਼ਰਾਰਤੀ ਅਸਰ ਆ ਉਹਨਾਂ ਨੂੰ ਚੇਤਾਵਨੀ ਦੇ ਦਿੰਦਾ ਵੀ ਤੁਸੀਂ ਬਾਹਰ ਆ ਜਾਓ ਸਾਡੇ ਜਿਹੜੇ ਨੌਜਵਾਨ ਹੈ ਏ ਡਰਨ ਵਾਲੇ ਨੇ ਇਹ ਘਬਰਾਣ ਵਾਲੇ ਨੇ ਇਹ ਦੌੜਨ ਵਾਲੇ ਨੇ ਸੋ ਇੱਕ ਵਾਰੀ ਫੇਰ ਸਾਡੀ ਵਾਲਮੀਕੀ ਕੌਮ ਦਾ ਧੰਨਵਾਦ ਤੁਹਾਡਾ ਪੱਤਰਕਾਰਾਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਆ ਔਰ ਅੱਜ ਵਾਲਮੀਕ ਸਮਾਜ ਦੇ ਨੁਮਾਇੰਦਿਆਂ ਦੇ ਨਾਲ ਸਾਡੀ ਵਾਲਮੀਕੀ ਚੌਂਕ ਦੇ ਵਿੱਚ ਅੱਜ ਮੁਲਾਕਾਤ ਹੋਈ ਹੈ ਐਂ ਬੜੇ ਸੁਖਾਲੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵਾਲਮੀਕ ਆਸ਼ਰਮ ਨੂੰ ਲੈ ਕੇ ਜੋ ਵਿਵਾਦ ਉਤਪੰਨ ਹੋਇਆ ਹੈ ਉਹਦੇ ਸੰਬੰਧੀ ਕੁਝ ਜਿਹੜੇ ਨੇ ਕਾਨੂੰਨੀ ਨੁਕਤੇ ਆ ਦੇ ਨਾਲ ਲੈਸ ਆਪਣਾ ਕਾਲ ਇੱਕ ਮੈਮੋਰੈਂਡਮ ਮਗਪੱਤਰ ਜਿਹੜਾ ਹੈ ਉਹ ਦੇਣਗੇ ਜਿਦੇ ਚ ਆਪਣੀ ਸਥਿਤੀ ਜਿਹੜੀ ਪੂਰੀ ਸਪਸ਼ਟ ਕਰਨਗੇ ਐਂਡ ਉਸ ਤੋਂ ਉਪਰੰਤ ਜੋ ਵੀ ਕਾਰਵਾਈ ਕਰਨੀ ਬੰਦੀ ਹੋਏਗੀ ਕਾਨੂੰਨੀ ਤੌਰ ਤੇ ਐਂਡ ਫੌਰੀ ਉਹ ਕੀਤੀ ਜਾਏਗੀ ਐਂਡ ਇਹਦੇ ਬਾਰੇ ਕੱਲ ਸਵੇਰ 11 ਵਜੇ ਦਾ ਟਾਈਮ ਜਿਹੜਾ ਮਿੱਥਿਆ ਗਿਆ ਕੱਲ ਸਵੇਰ ਨੁਮਾਇंदे ਬਾਲਮੀਕ ਸਮਾਜ ਦੇ ਸਾਰੇ ਦੇ ਸਾਰੇ ਆਪਣੇ ਕੋਲੋਂ ਮਗਪੱਤਰ ਲਿਖਤੀ ਲੈ ਕੇ ਆਣਗੇ ਡਿਪਟੀ ਕਮਿਸ਼ਨਰ ਆਫਿਸ ਡੀਸੀ ਆਫਿਸ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕਰਨੀ ਹੋਏਗੀ ਤੁਰੰਤ ਅਸੀਂ ਕਰਾਂਗੇ ਤੇ ਜਿੱਥੋਂ ਤੱਕ ਤੇ ਅੱਜ ਦੇ ਬੰਦੀ ਕੌਲ ਹੈ ਤੇ ਉਹਦੇ ਬਾਬਤ ਸਾਡੇ ਵੱਲੋਂ ਬੇਨਤੀ ਕੀਤੀ ਗਈ ਕਿ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਵਧੀਆ ਰੱਖੀਏ ਐਂਡ ਜਦ ਆਲਰੇਡੀ ਪ੍ਰਸ਼ਾਸਨ ਜਿਹੜਾ ਹੈ ਕੱਲ ਵੀ ਸ਼ਾਮੀ ਸਾਡੀ ਬੈਠ ਕੇ ਮੀਟਿੰਗ ਹੋਈ ਹੈ ਅੱਜ ਵੀ ਸਾਡੀ ਸਵੇਰ ਮੀਟਿੰਗ ਇਹਨਾਂ ਦੇ ਨਾਲ ਹੋਈ ਹੈ ਤੇ ਪ੍ਰਸ਼ਾਸਨ ਜਦ ਆਪ ਹੀ ਆਪ ਹੀ ਨੇ ਇੰਟਰਸਟ ਦੇ ਨਾਲ ਲੱਗਾ ਹੋਇਆ ਹੈ ਕਿ ਇਸ ਜਿਹੜਾ ਮਸਲੇ ਦਾ ਜਿਹੜਾ ਸੁਲਝਾ ਹੋ ਜਾਏ ਕਿਸੇ ਤਰੀਕੇ ਇਹਨਾਂ ਵੱਲੋਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਗਿਆ ਤੇ ਜਿਹੜੀ ਬੰਦ ਦੀ ਕਾਲ ਹੈ ਉਹ ਵਾਪਸ ਲਈ ਗਈ। ਇਦਾਂ ਦਾ ਅੱਜ ਕੋਈ ਵੀ ਬੰਦ ਨਹੀਂ ਹੈ। ਪਰ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਇਹ ਮੰਗ ਮੰਨਦਾ ਤਾਂ ਅਸੀਂ ਲਗਾਤਾਰ ਬੰਦ ਰੱਖਾਂਗੇ। ਇਹਦੇ ਸਬੰਧੀ ਇਹਦਾ ਕਿ ਜਿਵੇਂ ਮੇਰੇ ਕੋਲ ਦੱਸਿਆ ਗਿਆ ਕਿ ਕੱਲ ਇਹਨਾਂ ਵੱਲੋਂ ਮੰਗ ਪੱਤਰ ਜਿਹੜਾ ਲੈ ਕੇ ਆਇਆ ਜਾਏਗਾ। ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬੰਦੀ ਹੋਏਗੀ ਅਸੀਂ ਵਚਨਬੱਧਾ ਕਾਰਵਾਈ ਕਰਾਂਗੇ। ਐਂਡ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤ ਨਹੀਂ ਰੱਖਣ ਲਈ ਜੋ ਵੀ ਬੰਦਾ ਹੋਏਗਾ ਉਹ ਸਾਡੀ ਜ਼ਿੰਮੇਵਾਰੀ ਅਸੀਂ ਕਰਨਾ ਹੈ। ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਹੈ ਹਰਿਆਣਾ ਰੋਡ ਤੇ ਆ। ਉੱਥੇ ਕੁਝ ਬੰਦਿਆਂ ਨੇ ਸ਼ਰਾਰਤੀ ਤਤਵਾ ਨੇ ਸਾਡੇ ਮਹਾਰਾਜ ਦੀ ਮੂਰਤੀ ਨਾਲ ਬੇਅਦਬੀ ਵੀ ਕੀਤੀ ਆ ਔਰ ਜਿਹੜਾ ਸਾਡੇ ਕੋਲ 100 ਸਾਲ ਦਾ ਕਬਜ਼ਾ ਉੱਥੇ ਉਹਨਾਂ ਨੇ ਕਾਬੂਸ਼ਾ ਹੁੰਦੀ ਵੀ ਕੋਸ਼ਿਸ਼ ਕੀਤੀ ਆ ਮੈਂ ਦੁਬਾਰਾ ਰਿਪੀਟ ਕਰ ਰਿਹਾ ਇਸ ਕਰਕੇ ਅਸੀਂ ਆਪਣੀ ਜਿਹੜੀ ਹੱਕ ਦੀ ਜਿਹੜੀ ਲੜਾਈ ਲੜਨ ਲਈ ਅਸੀਂ ਬੰਦ ਦੀ ਕਾਲ ਦਿੱਤੀ ਸੀ ਕਿਉਂਕਿ ਸਾਡਾ ਇਹ ਸੰਵਿਧਾਨਿਕ ਹੱਕ ਹੈ ਕਿ ਅਸੀਂ ਆਪਣਾ ਪ੍ਰਸ਼ਾਸਨ ਤੱਕ ਕਿੱਦਾਂ ਪਹੁੰਚ ਕਰਨੀ ਆ ਔਰ ਰਾਤ ਜਦੋਂ ਅਸੀਂ ਕਾਰਪੋਰੇਸ਼ਨ ਦੇ ਵਿੱਚ ਪਿੰਡਾਂ ਪਿੰਡਾਂ 'ਚ ਅਸੀਂ ਕੌਲਾ ਕਰ ਰਹੇ ਸੀਗੇ ਸਾਡੇ ਦੋ ਪ੍ਰਧਾਨਾਂ ਸਫਾਈ ਸੇਵਕਾਂ ਦੇ ਰਾਜਾ ਖਾਨ ਸਾਰੇ ਇੱਕ ਕਰਨ ਜੁਤਾ ਦਿਆ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸਾਰੇ ਅਧਿਕਾਰਧਾਰਾ ਨੂੰ ਔਰ ਉੱਥੇ ਡੀਐਸਪੀ ਅਮਰ ਰਾਜ ਜੀ ਵੀ ਪਹੁੰਚੇ ਪਹਿਲਾਂ ਫਿਰ ਐਸਪੀਡੀ ਸਾਹ ਪਹੁੰਚ ਗਏ ਅ ਭਾਈਆ ਸਾਹਿਬ ਫਿਰ ਰਾਹੁਲ ਚਾਬਾ ਜੀ ਜਿਹੜੇ ਕਿ ਸਤਕਾਰਯੋਗ ਸਾਡੇ ਏਡੀਸੀ ਸਾਹਿਬ ਅਸੀਂ ਉਹਨਾਂ ਨਾਲ ਦੋ ਚਾਰ ਘੰਟੇ ਬਾਰਤਲਾਪ ਤੋਂ ਬਾਅਦ ਅੱਜ ਆਪ ਸਭ ਨੂੰ ਪਤਾ ਹੈ ਕਿ ਅੱਜ ਗੁਰੂਆਂ ਦੀ ਜੜੀ ਇਹ ਸ਼ਹਾਦਤ ਵਾਲਾ ਦਿਨ ਵੀ ਹੈ ਕੱਲੂ ਕਾਰਾ ਜਿਹਨੂੰ ਕਹਿੰਦੇ ਆ ਉਸ ਨੂੰ ਮadhyam ਦੇ ਨਜ਼ਰ ਰੱਖਦੇ ਹੋਏ ਸਾਡੇ ਸਾਨੂੰ ਕਹ ਲੋ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਬੰਦ ਹੀ ਕੋਲ ਜਿਹੜੀ ਹੈ ਬੰਦ ਮਤਲਬ ਵਾਪਸ ਲੈ ਲਓ ਅਸੀਂ ਰਾਤੀ ਵਾਪਸ ਲੈ ਲਈ ਸੀਗੀ ਲੇਕਿਨ ਹੱਲੇ ਸਾਡੀ ਜਿਹੜੀ ਇਹ ਲੜਾਈ ਆ ਇਹ ਖਤਮ ਨਹੀਂ ਹੋਈ ਇਹ ਕੋਈ ਸਾਡੀ ਜਿਹੜੀ ਲੜਾਈ ਆ ਹੋ ਸਕਦਾ ਲੰਬੀ ਚੱਲੇ ਅਸੀਂ ਹਿਆਰਪੁਰ ਤਾਂ ਬੰਦ ਕਰਾਣੇ ਹੀ ਆ ਔਰ ਇਹ ਵੀ ਨਹੀਂ ਪਤਾ ਕਿ ਆਪਾਤਕਾਲ ਤਰੀਕੇ ਨਾਲ ਕਿ ਕਿੰਨੇ ਦਿਨ ਇਹ ਬੰਦ ਰਵੇ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਕਿਉਂਕਿ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਅਸੀਂ ਸਾਥ ਰਹਿਣਾ ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਦੇ ਕਹਿਣ ਤੇ ਅਸੀਂ ਇੱਕਵਿਟ ਕੀਤਾ ਹੈ ਆਪਣਾ ਫੈਸਲਾ ਕਿ 6 ਤਰੀਕ ਨੂੰ ਮੇਰੀ ਮੇਰੀ ਪਹਿਲਾਂ ਗੱਲ ਸੁਣੋ ਔਰ ਜਿਹੜੇ ਡੇਰੇ ਹੁੰਦੇ ਨਾ ਚਾਹੇ ਭਗਵਾਨ ਵਾਲਮੀਕੀ ਮਹਾਰਾਜ ਦਾ ਡੇਰਾ ਚਾਹੇ ਗੁਰੂ ਰਬੀਦਾਸ ਜੀ ਦਾ ਡੇਰਾ ਚਾਹੇ ਗੁਰਦੁਆਰਾ ਸਾਹਿਬ ਆ ਚਾਹੇ ਉਹ ਕ੍ਰਿਸਚਨ ਸਮਾਜ ਹੈ ਸਾਡਾ ਚਰਚ ਹੈ ਜੇ ਕੋਈ ਵੀ ਅਦਰ ਜਿੰਨੇ ਵੀ ਡੇਰੇ ਚੱਲਦੇ ਆ ਉਹਨਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਹੈ ਔਰ ਜਿਹੜੀ ਮੌਜੂਦਾ ਸਰਕਾਰ ਆ ਉਹਦੀ ਹੁੰਦੀ ਆ ਤੁਹਾਨੂੰ ਪਤਾ ਹੈ ਜਦੋਂ ਇਕੱਲੀ ਬੀਜੇਪੀ ਦੀ ਸਰਕਾਰ ਸੀਗੀ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਅਮ੍ਰਿਤਸਰ ਦੇ ਉੱਤੇ ਸਾਡ ਨੂੰ ਬਾਬੇ ਇੱਕ ਮੰਦਿਰ ਬਣਾ ਕੇ ਦਿੱਤਾ ਜਿਹੜਾ ਸਾਡਾ ਮੱਕਾ ਹੇਗਾ ਤੁਹਾਨੂੰ ਪਤਾ ਹੈ ਭਗਵਾਨ ਵਾਲਮੀਕੀ ਆਸ਼ਰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ ਸੀ ਉਹ ਭੁੱਲ ਨਹੀਂ ਸਕਦੇ ਕਦੇ ਵੀ ਵਾਲਮੀਕੀ ਸਮਾਜ ਇੱਕ ਐਦਾ ਦੀ ਕੌਮ ਆ ਜਿਨੇ ਜਿਨੇ ਸਾਡੇ ਦੇ ਇਸ਼ਾਨ ਕੀਤਾ ਭੁੱਲ ਨਹੀਂ ਸਕਦੇ ਅਭਿਨਾਸ਼ ਰੈਖਨੈ ਟਿਕਸ਼ਾ ਸੂਝ ਨੇ ਸਾਨੂੰ ਭਗਵਾਨ ਵਾਲਮੀਕੀ ਬਸ ਸਟੈਂਡ ਦਿੱਤਾ ਅਸੀਂ ਉਹ ਵੀ ਨਹੀਂ ਭੁੱਲ ਸਕਦੇ ਮੇਰੀ ਗੱਲ ਸੁਣੋ ਔਰ ਸਾਡੇ ਉੱਤੇ ਬੇਅਦਵੀ ਹੋਈ ਐ ਮੈਂ ਇਸ ਮੰਚ ਤੋਂ ਕਹਿਣ ਲੱਗਾ ਜਿੰਨੇ ਵੀ ਆ ਨੌਜਵਾਨਾਂ ਨੇ ਉੱਤੇ ਬੇਅਦਵੀ ਕਰਨ ਦੀ ਕੋਸ਼ਿਸ਼ ਕੀਤੀ ਐ ਸਾਡੇ ਗਰਦਾਰ ਆ ਜਾਂ ਕੋਈ ਗੈਂਗਸਟਰ ਆ ਦੋਸਤੋ ਅਸੀਂ ਇਹ ਮੰਚ ਤੇ ਇਹ ਗੱਲ ਕਹਿਣ ਲੱਗੇ ਅਸੀਂ ਨਹੀਂ ਬੋਲਾਂਗੇ ਨਾ ਤੇ ਮੇਰੇ ਤੋਂ ਬਾਅਦ ਕੋਈ ਯੂਥ ਬੋਲੂਗਾ ਅਸੀਂ ਬਿਲਕੁਲ ਉਥੋਂ 1 ਇੰਚ ਵੀ ਜਗ੍ਹਾ ਅਸੀਂ ਨਹੀਂ ਦੇਣੀ ਮੈਂ ਪ੍ਰਸ਼ਾਸਨ ਨੂੰ ਸਾਡੀ ਮੰਗਾ ਉਹਨੇ ਸਾਨੂੰ ਅਸ਼ਕੀ ਮੰਗ ਹੈ ਜੀ ਸਾਨੂੰ ਪ੍ਰਸ਼ਾਸਨ ਤੋਂ ਇਹ ਮੰਗਾ ਕਿ 14 ਮਰਲੇ ਜਿਹੜੀ ਉਹ ਜਗ੍ਹਾ ਹੈ ਉਹ ਸਾਨੂੰ ਇੱਕ ਉਹ ਤੇ ਜੈਨ ਸਮਾਜ ਸੀਗਾ ਜਦੋਂ ਅਸੀਂ ਲਾਸਟ ਪੰਜਾਬ ਦੀ ਮੀਟਿੰਗ ਕੀਤੀ ਉਹਨਾਂ ਨੇ ਸਾਨੂੰ 48 ਮਰਲੇ ਉੱਥੇ ਡੋਨੇਟ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਪਤਾ ਬਾਲਮੀਕੀ ਸਮਾਜ ਤੇ ਅਸੀਂ ਕਾਬਜ ਨਹੀਂ ਹਾਂ ਹੋ ਸਕਦੇ ਕਿਸੇ ਨੂੰ ਭੇਜ ਕੇ ਵੀ ਕੋਈ ਫਾਇਦਾ ਨਹੀਂ ਜਿਨ੍ਹਾਂ ਨੇ ਵੀ ਇਹ ਜਿਹੜੀ ਮੰਚਾ ਜਿਤਾਈ ਹੈ ਪੈਸੇ ਕਮਾਣ ਦੀ ਉਸ ਜਗ੍ਹਾ ਤੇ ਮਹਾਰਾਜ ਦੇ ਸਾਡੇ ਨਾਮ ਤੇ ਉਹਨਾਂ ਨੂੰ ਮੈਂ ਇਹ ਬੇਨਤੀ ਕਰਦਾ ਹੱਥ ਛੋੜ ਕੇ ਕਿ ਤੁਸੀਂ ਕੋਈ ਹੋਰ ਜਗ੍ਹਾ ਕਿਤੇ ਕਰ ਲਓ ਇਹ ਜਗ੍ਹਾ ਤੇ ਮੈਂ ਨਹੀਂ ਬੋਲੂਗਾ ਤਾਂ ਕੋਈ ਹੋਰ ਹੋਰ ਬੋਲੂਗਾ ਪਿੰਡਾ ਪਿੰਡਾ ਸਾਨੂੰ ਇੰਨਾ ਪ੍ਰੈਸ਼ਰ ਆ ਕਿ ਭਾਜੀ ਤੁਸੀਂ ਖੁੱਲ ਕੇ ਬੋਲਣਾ ਮੇਰੀ ਇੱਕ ਹੋਰ ਗੱਲ ਸੁਣ ਲਓ ਅਸੀਂ ਬਾਅਦ ਵਿੱਚ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਬਾਕੀ ਅਧਿਕਾਰ ਅਧਿਕਾਰੀ ਨੇ ਬੋਲਣਾ ਬਾਲਮੀਕੀ ਸਮਾਜੋ ਕੌਮ ਆ ਜਿਨ੍ਹਾਂ ਨੇ ਚੜ੍ਹੇਲ ਮਾਰ ਦਿੱਤੀ ਸੀ ਮੈਂ ਕੋਈ ਕਮੇਡੀ ਨਹੀਂ ਕਰ ਰਿਹਾ ਔਰ ਮੈਂ ਆਪਣਾ ਮੇਰੀ 46 ਉਮਰ ਆ ਅਸੀਂ ਉੱਥੇ ক্রিকেট ਖੇលਦੇ ਹੁੰਦੇ ਸੀ ਆਪਣੇ ਆ ਕਿਹੜਾ ਮਾਰਕੀਟ ਮਾਰਕੀਟ ਕਮੇਟੀ ਦੇ ਵਿੱਚ ਔਰ ਸਾਡੇ ਜਿਹੜੇ ਪਹਿਲਾ ਪੁਰਾਣੇ ਬੰਦੇ ਸੀ ਨਾ ਉਹ ਟੂਨੇ ਚੱਕ ਕੇ ਨਾ ਟੂਨੇ ਜਿਹੜੇ ਕਰਦੇ ਹੁੰਦੇ ਨੇ ਦੀਵਾਲੀ ਦੇ ਸ਼ਹਿਰਾਂ ਚੌਂਕਾ ਚ ਉਹਦੇ ਨਾਲ ਸ਼ਰਾਬ ਪੀਂਦੇ ਹੁੰਦੇ ਸੀ ਇਹ ਇਦਾਂ ਦੀ ਕਾਮ ਆ ਇਹ ਪੁੱਠੀ ਹੀ ਕਾਮ ਆ ਇੱਥੇ ਕਿੱਥੇ ਕੰਮ ਜਗਰ ਲੈਣਾ ਕਿਸੇ ਨੇ ਠੀਕ ਹੈ ਨਾ ਇਹ ਤਾਂ ਹੱਲੇ ਅਸੀਂ ਸ਼ੁਰੂਆਤ ਕੀਤੀ ਹੈ ਔਰ ਦੂਜੀ ਗੱਲ ਹੈ ਇਹ ਸਾਡੇ ਕਿਸੇ ਵੀਰ ਦਾ ਕੋਈ ਕਹਿੰਦਾ ਟਾਈਮ ਚੱਕਦਾ ਕੋਈ ਕਹਿੰਦਾ ਉਹ ਚੱਕਦਾ ਮੇਰੀ ਗੱਲ ਸੁਣ ਲਓ ਦੋਸਤੋ ਅਸੀਂ ਸਿਰਫ ਆਪਣੇ ਮਾਰਜ ਕਰਕੇ ਅਸੀਂ ਤੁਰੇ ਆ ਕਿਉਂਕਿ ਕਿਸੇ ਗੁਰਦੁਆਰੇ ਤੇ ਉਹ ਹੋ ਜਾਂਦਾ ਜਾਂ ਕਿਸੇ ਹਿੰਦੂ ਸਮਾਜ ਤੇ ਹੋ ਜਾਂਦਾ ਉਹਨਾਂ ਨੇ ਵੀ ਇਹੀ ਕੰਮ ਕਰਨ ਦੀ ਜੋ ਅਸੀਂ ਕਰ ਰਹੇ ਹਾਂ ਅਸੀਂ ਤੁਹਾਨੂੰ ਹੱਥ ਜੋੜ ਕੇ ਕਹਿ ਰਹੇ ਹਾਂ ਤੇ ਪਲੀਜ਼ ਇਹ ਤੁਸੀਂ ਕੁਇਟ ਕਰ ਦਿਓ ਜਾਂ ਸਾਨੂੰ ਦਾਨ ਦੇ ਦਿਓ ਤਾਂ ਫਿਰ ਠੀਕ ਆ ਨਹੀਂ ਸਾਨੂੰ ਵੀ ਪਤਾ ਤੁਹਾਡੇ ਮਗਰ ਕੌਣ ਆ ਸਾਨੂੰ ਇਹਨਾਂ ਦੇ ਨਿਆਣਿਆਂ ਦਾ ਵੀ ਪਤਾ ਮੇਰੀ ਗੱਲ ਸੁਣੋ ਮੈਂ ਪਤਾ ਕਿਉਂ ਖੁੱਲ ਕੇ ਕਹਿ ਰਿਹਾ ਕਿਉਂਕਿ ਸਾਡੇ ਕਈ ਸਮਾਜਾਂ ਨੂੰ ਥ੍ਰੈਟ ਕਾਲ ਆ ਰਹੀਆਂ ਔਰ ਅਸੀਂ ਸਾਡਾ ਸਮਾਜ ਡਰਨ ਵਾਲਾ ਹੈ ਨਹੀਂਗਾ ਮੈਂ ਨਹੀਂ ਮੈਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਅਸੀਂ ਨਹੀਂ ਬੋਲਾਂਗੇ ਤਾਂ ਫੇਰ ਹੋਰ ਆਏ ਨੇ ਹਨਾ ਸਾਨੂੰ ਮਾਰ ਦੂਗਾ ਕੋਈ ਹੋਰ ਆਜੇ ਨੇ ਇਹ ਸਮਾਜ ਜਿਹੜਾ ਸਾਡਾ ਨਾ ਇਹ ਝੂਝਾਰੂ ਆ ਸ਼ਹਾਦਤ ਵਾਲਾ ਹੈ ਅਸੀਂ ਅਸੀਂ ਮੇਰੇ ਖਿਆਲ ਨਾਲ ਕਿਉਂਕਿ ਬਾਲਮੀਕੀ ਸਮਾਜ ਹਮੇਸ਼ਾ ਸ਼ੁਰੂ ਤੋਂ ਪਹਿਲਾਂ ਅਨਪੜ੍ਹ ਰਿਹਾ ਸਭ ਤੋਂ ਜ਼ਿਆਦਾ ਸ਼ਹਾਦਤਾਂ ਬਾਲਮੀਕੀ ਸਮਾਜ ਨੇ ਕੀਤੀਆਂ ਹੋਣੀਆਂ ਜੇਕਰ ਕੋਈ ਫੈਸਲਾ ਨਹੀਂ ਹੁੰਦਾ ਤਾਂ ਅਗਲਾ ਐਕਸ਼ਨ ਭਾਈ ਅਗਲਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਤਾਂ ਆਪਾਤਕਾਲ ਮਤਲਬ ਕਿ ਜਿੰਨੀ ਤੱਕ ਫੈਸਲਾ ਨਹੀਂ ਹੁੰਦਾ ਸ਼ਹਿਰਪੁਰ ਬੰਦ ਰਹੂਗਾ ਇਹ ਇੰਨੀ ਕਿ ਸਰਖਿਆਣਾ ਦੇਖੋ ਅਸੀਂ ਸਿਰਫ ਅਸੀਂ ਆਪਣੇ ਸਿਰਫ ਅਸੀਂ ਅਸੀਂ ਕੁਇਟ ਕੀਤਾ ਰਾਤ ਨੂੰ ਠੀਕ ਹੈ ਬਾਲਮੀਕੀ ਹਰ ਹਰ ਬਾਲਮੀਕੀ ਆਪ ਸਭ ਨੂੰ ਪਤਾ ਹੀ ਹੈ ਵੀ ਜੋ ਪਿਛਲੇ ਦਿਨੀ ਜਿਹੜਾ ਜ਼ਮੀਨੀ ਵਿਵਾਦ ਪਰਮਪితਾ ਪਰਮਾਤਮਾ ਭਗਵਾਨ ਵਾਲਮੀਕੀ ਆਸ਼ਰਮ ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਉਸ ਸਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਅਸੀਂ ਜਿਹੜੀ ਹਾਰਪੁਰ ਬੰਦ ਦੀ ਕੋਲ ਅੱਜ 6 ਤਰੀਕ ਜਿਹੜੀ ਦਿੱਤੀ ਗਈ ਸੀ ਪਰ ਕੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਏਡੀਸੀ ਸਾਹਿਬ ਰਾਹੁਲ ਚਾਬਾ ਜੀ ਔਰ ਐਸਪੀਡੀ ਸਰਵਜੀਤ ਸਿੰਘ ਬਾਈਆ ਜੀ ਨਾਲ ਕਾਫੀ ਲੰਬੀ ਮੀਟਿੰਗ ਚੱਲਣ ਤੋਂ ਬਾਅਦ ਜਿਹੜਾ ਫੈਸਲਾ ਕੀਤਾ ਗਿਆ ਕਿ ਅੱਜ ਦਾ ਜਿਹੜਾ ਬੰਦ ਦੀ ਕੋਲ ਨੂੰ ਵਾਪਸ ਲਿਆ ਗਿਆ ਔਰ ਸਾਡੀ ਮੰਗ ਜਿਹੜੀ ਸੀਗੀ ਉਹਨਾਂ ਨੇ ਮੰਨਣ ਲਈ ਜਿਹੜੀ ਸਰਕਾਰ ਅੱਗੇ ਪ੍ਰਪੋਜ਼ਲ ਰੱਖੀ ਆ ਜੋ ਭਗਵਾਨ ਵਾਲਮੀਕੀ ਆਸ਼ਰਮ ਜੋ 100 ਸਾਲ ਤੋਂ ਵੀ ਤਕਰੀਬਨ ਜ਼ਿਆਦਾ ਜਿਹੜਾ ਉਥੇ ਕਬਜ਼ਾ ਜਿਹੜਾ ਵਾ ਭਗਵਾਨ ਵਾਲਮੀਕੀ ਆਸ਼ਰਮ ਦਾ ਔਰ ਵਾਲਮੀਕਨ ਸਮਾਜ ਦਾ ਵਾ ਜਿਹੜੀ ਮਲਕੀਅਤ ਆ ਉਹ ਸਮਾਜ ਦੇ ਨਾਂ ਕੀਤੀ ਜਾਵੇ ਔਰ ਏਡੀਸੀ ਸਾਹਮਣੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ ਔਰ ਕੋਸ਼ਿਸ਼ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਰ-ਬਾਰ ਉਥੇ ਕਬਜ਼ਾ ਜਾਂ ਥ੍ਰੈਟ ਗੋਲਾਂ ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਵਾ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਵੀ ਸਮਾਜ ਇਕਜੁੱਟ ਹੋ ਕੇ ਅੱਜ ਤੁਰਿਆ ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ ਚਾਹੇ ਕਾਂਗਰਸ ਆ ਚਾਹੇ ਆਮ ਆਦਮੀ ਪਾਰਟੀ ਚਾਹੇ ਭਾਜਪਾ ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕਮਾਂ ਜੇ ਇਹੋ ਜੇ ਹਰਕਤਾਂ ਕਰਨ ਤੋਂ ਬਾਅਦ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ ਪੰਜਾਬ ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਏ ਮੈਸੇਜ ਜਾਂ ਕੌਲਾ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ ਚ ਬੰਦ ਕਰ ਲੋਗੇ ਇਹ ਨਹੀਂ ਹੋਣਾ ਇਹ ਸਾਡੀ ਚੇਤਾਵਨੀ ਆ ਹਮੇਸ਼ਾ ਸਮਾਜ ਲਈ ਖੜੇ ਆ ਔਰ ਸਮਾਜ ਦੇ ਨਾਲ ਖੜੇ ਆ ਪੋਲੀਟਿਕਲ ਪ੍ਰੈਸ਼ਰ ਵੀ ਪੈ ਰਿਹਾ ਤੁਹਾਡੇ ਉੱਤੇ ਕੋਈ ਨਾ ਪੋਲੀਟਿਕਲ ਪ੍ਰੈਸ਼ਰ ਜਦੋਂ ਵੀ ਕੋਈ ਕੋਈ ਇਹੋ ਜੀ ਘਟਨਾ ਹੁੰਦੀ ਹੈ ਨੇਚਰਲੀ ਗੱਲ ਆ ਵੀ ਰਾਜਨੀਤੀ ਹਮੇਸ਼ਾ ਹੀ ਜਿਹੜੀ ਪਿੱਠ ਪਿੱਛੇ ਰਹਿ ਕੇ ਵਾਰ ਜਰੂਰ ਕਰਦੀ ਆ ਹੋ ਸਕਦਾ ਇਹਦੇ ਵਿੱਚ ਵੀ ਰਾਜਨੀਤੀ ਦਾ ਜਿਹੜਾ ਜਰੂਰ ਹੋਵੇ ਚੰਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ